ਸਭ ਤੋਂ ਪਹਿਲਾਂ ਤਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਨਗਰ ਨਿਵਾਸੀਆਂ ਨੂੰ ਲੋਹੜੀ ਦੀ ਵਧਾਈ ਦਿੰਦਾ। ਨਾਲ ਦੀ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਕਰੀਮ ਹੈ, ਜਿਨ੍ਹਾਂ ਦੀ ਬਦੌਲਤ ਅੱਜ punjab sarkar ਬਣੀ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਐਮਐਲਏ, ਚੇਅਰਮੈਨ, ਜੋ ਹੋਰ ਅਹੁਦੇਦਾਰ ਬਣੇ ਆ, ਉਹ ਸਾਡੀ ਜਿਹੜੀ ਕਰੀਮ ਹੈ ਜੜ ਨਾਲ ਜੁੜੀ ਹੋਈ, ਉਹ ਸਾਡੇ ਨਾਲ ਆਈ ਹੈ। ਅਸੀਂ ਅੱਜ ਇਕੱਠਿਆਂ ਨੇ ਹੋ ਕੇ ਲੋਹੜੀ ਮਨਾਈ ਹੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਨੂੰ ਲੋਹੜੀ ਅਤੇ ਮਾਘੀ ਦੀ ਬਹੁਤ-ਬਹੁਤ ਵਧਾਈਆਂ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਅੱਜ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਸਭ ਨੂੰ ਬੁਲਾਇਆ ਤੇ ਆਪਣੇ ਵਰਕਰਾਂ ਦੇ ਲਈ। ਪਹਿਲੀ ਵਾਰੀ ਮੈਂ ਖਿਆਲ ਕਿਸੇ ਐਮਐਲਏ ਨੇ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਲੋਹੜੀ ਮਨਾ ਕੇ ਸਾਰਿਆਂ ਨੂੰ ਮਾਨ ਸਨਮਾਨ ਬਖਸ਼ਿਆ ਔਰ ਮੈਂ ਉਮੀਦ ਕਰਦੀ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਮਨਾਉਂਦੇ ਰਹਿਣ।
ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਸਾਹਿਬ ਦਫ਼ਤਰ ਵਿਖੇ ਵਿਧਾਇਕ ਲਖਬੀਰ ਸਿੰਘ ਰਾਏ ਦੀ ਅਗਵਾਈ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਹਲਕੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਤੋਂ ਵਰਕਰ ਇਕੱਠੇ ਹੋਏ। ਉਹਨਾਂ ਲੋਹੜੀ ਬਾਲ ਕੇ ਤਿਲ ਪਾ ਕੇ ਮੱਥਾ ਟੇਕਿਆ, ਉਸ ਉਪਰੰਤ ਖੁਸ਼ੀਆਂ ਸਾਂਝੀਆਂ ਕੀਤੀਆਂ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਲੋਹੜੀ ਦਾ ਤਿਉਹਾਰ ਸਾਡੇ ਪੁਰਖੇ ਮਨਾਉਂਦੇ ਆ ਰਹੇ ਨੇ। ਦੁੱਲਾ ਭੱਟੀ ਦੀ ਯਾਦ ਵਿੱਚ ਲੋਹੜੀ ਦੇ ਗੀਤ ਗਾਏ ਜਾਂਦੇ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਤਿਉਹਾਰ ਘਰ ਦੇ ਵਿੱਚ ਬਰਕਤਾਂ ਲਿਆਉਣ ਲਈ ਮਨਾਇਆ ਜਾਂਦਾ ਹੈ। ਪਰਮਾਤਮਾ ਅੱਗੇ ਅਰਦਾਸ ਕੀਤੀ ਜਾਂਦੀ ਹੈ ਕਿ ਈਸ਼ਰ ਉਹਨਾਂ ਦੇ ਘਰ ਆਵੇ ਅਤੇ ਦਲਿੱਦਰ ਦੂਰ ਹੋਵੇ।
ਸਭ ਤੋਂ ਪਹਿਲਾਂ ਤਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਨਗਰ ਨਿਵਾਸੀਆਂ ਨੂੰ ਲੋਹੜੀ ਦੀ ਵਧਾਈ ਦਿੰਦਾ। ਨਾਲ ਦੀ ਨਾਲ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਕਰੀਮ ਹੈ, ਜਿਨ੍ਹਾਂ ਦੀ ਬਦੌਲਤ ਅੱਜ punjab sarkar ਬਣੀ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਐਮਐਲਏ, ਚੇਅਰਮੈਨ, ਜੋ ਹੋਰ ਅਹੁਦੇਦਾਰ ਬਣੇ ਆ, ਉਹ ਸਾਡੀ ਜਿਹੜੀ ਕਰੀਮ ਹੈ ਜੜ ਨਾਲ ਜੁੜੀ ਹੋਈ, ਉਹ ਸਾਡੇ ਨਾਲ ਆਈ ਹੈ। ਅਸੀਂ ਅੱਜ ਇਕੱਠਿਆਂ ਨੇ ਹੋ ਕੇ ਲੋਹੜੀ ਮਨਾਈ ਹੈ, ਕਿਉਂਕਿ ਇਹ ਸਾਥੀ ਨੇ ਜਿਨ੍ਹਾਂ ਨੇ ਪੰਜਾਬ ਦੇ ਅਹ, ਸਰਕਾਰ ਬਣਾਈ ਔਰ ਮਾਨਯੋਗ ਸਰਦਾਰ ਮੁੱਖ ਮੰਤਰੀ ਸਾਹਿਬ ਨੂੰ ਅਹ, ਮੁੱਖ ਮੰਤਰੀ ਨੂੰ ਮੁੱਖ ਮੰਤਰੀ ਬਣਾਇਆ ਇਹਨਾਂ ਨੇ। ਇਹ ਉਹ ਲੋਕ ਨੇ, ਇਹ ਉਹ ਸਾਡੇ ਸਾਥੀ ਨੇ, ਇਹ ਉਹ ਵਲੰਟੀਅਰ ਨੇ, ਇਹ ਉਹ ਲੀਡਰ ਨੇ ਜਿਨ੍ਹਾਂ ਦੀ ਬਦੌਲਤ ਅੱਜ ਬਦਲਾਅ ਦੀ ਪੰਜਾਬ ਦੀ ਸਰਕਾਰ ਬਣੀ ਹੈ। ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਡੇ ਸਾਰੇ ਸਤਿਕਾਰਯੋਗ ਸਾਥੀ ਨੂੰ ਬਹੁਤ ਬਹੁਤ ਮੁਬਾਰਕਾਂ।
ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਨੂੰ ਲੋਹੜੀ ਅਤੇ ਮਾਘੀ ਦੀ ਬਹੁਤ-ਬਹੁਤ ਵਧਾਈਆਂ। ਮੈਨੂੰ ਬਹੁਤ ਖੁਸ਼ੀ ਹੋਈ ਹੈ, ਅੱਜ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਸਭ ਨੂੰ ਬੁਲਾਇਆ ਤੇ ਆਪਣੇ ਵਰਕਰਾਂ ਦੇ ਲਈ। ਪਹਿਲੀ ਵਾਰੀ ਮੈਂ ਖਿਆਲ ਕਿਸੇ ਐਮਐਲਏ ਨੇ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਲੋਹੜੀ ਮਨਾ ਕੇ ਸਾਰਿਆਂ ਨੂੰ ਮਾਨ ਸਨਮਾਨ ਬਖਸ਼ਿਆ ਔਰ ਮੈਂ ਉਮੀਦ ਕਰਦੀ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਮਨਾਉਂਦੇ ਰਹਿਣ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਕਈ ਵਾਰ ਭੇਦਭਾਵ ਸਮਝਿਆ ਜਾਂਦਾ ਮੁੰਡਿਆਂ ਤੇ ਕੁੜੀਆਂ ਦੇ ਵਿੱਚ। ਲੋਹੜੀ ਜਿਹੜੀ ਹੈ ਨਹੀਂ ਮਨਾਈ ਜਾਂਦੀ ਮੁੰਡਿਆਂ ਦੀ, ਜਾਂ ਅਕਸਰ ਮਨਾਈ ਜਾਂਦੀ ਹੈ, ਕੁੜੀਆਂ ਦੀ ਨਹੀਂ ਮਨਾਈ ਜਾਂਦੀ।
ਨਹੀਂ, ਮੈਂ ਇਸ ਹਾਂ, ਕੁਝ ਹੱਦ ਤੱਕ ਇਹ ਚੀਜ਼ ਹੈਗੀ ਹੈ, ਪਰ ਮੈਂ ਲੋਕਾਂ ਨੂੰ ਕਹਾਂਗੀ ਅੱਜਕੱਲ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਹੈ, ਬਰਾਬਰ ਦੇ ਹੱਕਦਾਰ ਨੇ ਔਰ ਕੁੜੀਆਂ ਨੂੰ ਵੀ ਵੱਧ ਤੋਂ ਵੱਧ ਸਨਮਾਨ ਮਿਲਣਾ ਚਾਹੀਦਾ। ਜਿੰਨਾ ਵੀ ਤੁਸੀਂ ਇਹ ਅਹੁਦੇ ਦੇਖ ਲਓ, ਅੱਜਕੱਲ ਜ਼ਿਆਦਾ ਸਭ ਕੁਝ ਲੇਡੀਜ਼ ਦੇ ਕੋਲ ਹੀ ਹੈ ਔਰ ਪੜ੍ਹ ਲਿਖ ਕੇ ਨਾਮ ਰੋਸ਼ਨ ਜਿੰਨਾ ਬੇਟੇ ਕਰਦੇ ਨੇ, ਓਨੇ ਉਹ ਵੀ ਕਰਦੀਆਂ ਨੇ ਤੇ ਔਰ ਜ਼ਿਆਦਾ ਜ਼ਿੰਮੇਵਾਰੀ ਸਮਝਦੀਆਂ।
ਠੀਕ ਹੈ।
ਲੋਹੜੀ ਦੇ ਇਸ ਸ਼ੁਭ ਅਵਸਰ ਤੇ ਮੈਂ ਸਮੂਹ ਫਤਿਹਗੜ੍ਹ ਸਾਹਿਬ ਹਲਕੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਸਮੂਹ ਹਲਕਾ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਤੇ ਇਸ ਟਾਈਮ ਬਹੁਤ ਖੁਸ਼ੀ ਦੇ ਪਲ ਹਨ ਕਿ ਸਾਡੇ ਐਮਐਲਏ ਸਰਦਾਰ ਲਖਬੀਰ ਸਿੰਘ ਜੀ ਰਾਏ ਸਾਹਿਬ ਆਪਣੇ ਵਰਕਰਾਂ ਦੇ ਵਿੱਚ ਬੈਠ ਕੇ ਇਸ ਤਿਉਹਾਰ ਨੂੰ ਬਹੁਤ ਖੁਸ਼ੀ ਅਤੇ ਉਤਸ਼ਾਹ ਨਾਲ ਮਨਾ ਰਹੇ ਹਨ, ਕਿਉਂਕਿ ਵਰਕਰ ਵੀ ਉਦੋਂ ਬਹੁਤ ਹੀ ਉਤਸ਼ਾਹਿਤ ਹੁੰਦਾ ਜਦੋਂ ਉਸਦਾ ਨੇਤਾ ਜਿਹੜਾ ਉਹਦੇ ਵਿੱਚ ਆਮ ਬੰ- ਆਮ ਵਰਕਰਾਂ ਦੀ ਤਰ੍ਹਾਂ ਕੋਈ ਤਿਉਹਾਰ ਨੂੰ ਮਨਾਉਣ ਦੇ ਵਿੱਚ ਸ਼ਮੂਲੀਅਤ ਕਰਦਾ ਹੈ, ਤਾਂ ਜਿਹੜਾ ਵਰਕਰ ਹੈ ਉਹ ਵੀ ਬਹੁਤ ਉਤਸ਼ਾਹਿਤ ਹੁੰਦਾ ਹੈ। ਤਾਂ ਅਸੀਂ ਸਮੂਹ ਇਹੀ ਕਾਮਨਾ ਕਰਦੇ ਕਿ ਸਮੂਹ ਹਲਕਾ ਇਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ।